ਪਹਿਲਗਾਮ ਆਤੰਕੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਵੱਲੋਂ ਕਈ ਵੱਡੇ ਫੈਸਲੇ ਜੋ ਪਾਕਿਸਤਾਨ ਨੂੰ ਲੈ ਕੇ ਕੀਤੇ ਗਏ, ਜਿਸ ਦੇ ਵਿੱਚ ਕਿ ਜੋ ਸਿੰਧੂ ਜਲ ਸਮਝੌਤਾ ਜਿਹੜਾ ਉਹ ਵੀ ਰੋਕ ਦਿੱਤਾ ਗਿਆ। ਤਾਂ ਹੁਣ ਜੋ ਕਹਿ ਲਈਏ ਕਿ ਲੰਬੇ ਸਮੇਂ ਤੋਂ, ਕਿਉਂਕਿ ਕਾਫੀ ਦਿਨ ਹੋ ਚੁੱਕੇ ਨੇ, ਤਾਂ ਅੜਤਾਲੀ ਘੰਟੇ ਦਾ ਸਮਾਂ ਸਭ ਤੋਂ ਪਹਿਲਾਂ ਦਿੱਤਾ ਗਿਆ ਸੀਗਾ ਜਿਹੜੇ ਪਾਕਿਸਤਾਨੀ ਭਾਰਤ ਦੇ ਵਿੱਚ ਸੀਗੇ ਕਿ ਉਹ ਆਪਣਾ ਭਾਰਤ ਛੱਡ ਕੇ ਜਿਹੜਾ ਆਪਣੇ ਮੁਲਕ ਵਾਪਸ ਪਰਤ ਜਾਣ, ਤੇ ਜਿਹੜੇ ਭਾਰਤੀ ਪਾਕਿਸਤਾਨ ਸੀਗੇ ਤਾਂ ਉਹਨਾਂ ਨੂੰ ਇਹ ਵੀ ਆਖਿਆ ਗਿਆ ਸੀਗਾ ਕਿ ਉਹ ਪਾਕਿਸਤਾਨ ਛੱਡ ਕੇ ਆਪਣੇ ਮੁਲਕ ਵਾਪਸ ਆ ਜਾਣ। ਲੇਕਿਨ ਉਸ ਤੋਂ ਬਾਅਦ ਜੋ ਇਹ ਦਿਨ ਵੀ ਵਧਾ ਦਿੱਤੇ ਜਾਂਦੇ ਨੇ, ਤਾਂ ਤੀਹ ਤਰੀਕ ਤੱਕ ਦਾ ਸਮਾਂ ਇਹ ਕਰ ਦਿੱਤਾ ਜਾਂਦਾ ਕਿ ਜਿਹੜੇ ਵੀ ਲੋਕ ਹੈਗੇ ਨੇ ਜੋ ਭਾਰਤ ਦੇ ਵਿੱਚ ਨੇ, ਉਹ ਭਾਰਤ ਛੱਡ ਕੇ ਜਿਹੜੇ ਪਾਕਿਸਤਾਨ ਆਪਣੇ ਮੁਲਕ ਵਾਪਸ ਚਲੇ ਜਾਣ। ਲੇਕਿਨ ਕੁਝ ਲੋਕ ਉਸ ਤੋਂ ਬਾਅਦ ਕਈ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਕਿ ਕੁਝ ਲੋਕ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਹੁੰਦਾ ਤਾਂ ਉਹ ਬਿਮਾਰੀ ਕਰਕੇ ਜਿਹੜਾ ਵਾਪਸ ਨਹੀਂ ਜਾ ਪਾਉਂਦੇ, ਜਾਂ ਫਿਰ ਕੁਝ ਲੋਕ ਲੇਟ ਹੋ ਜਾਂਦੇ ਨੇ ਕਿ ਉਹ ਪਾਕਿਸਤਾਨ ਨਹੀਂ ਜਾ ਪਾਉਂਦੇ, ਤਾਂ ਉਹਨਾਂ ਨੂੰ ਹੁਣ ਬਿਲਕੁਲ ਹੀ ਜਿਹੜਾ ਲਾਂਘਾ ਜੇ ਕਹਿ ਲਈਏ ਤਾਂ ਉਹ ਬੰਦ ਕਰ ਦਿੱਤਾ ਗਿਆ। ਨਾ ਤਾਂ ਕੋਈ ਵੀ ਭਾਰਤੀ ਪਾਕਿਸਤਾਨ ਵੱਲੋਂ ਭਾਰਤ ਨੂੰ ਆ ਰਿਹਾ, ਤਾਂ ਨਾ ਹੀ ਕੋਈ ਕਹਿ ਲਈਏ ਕਿ ਪਾਕਿਸਤਾਨੀ ਭਾਰਤ ਤੋਂ ਜਿਹੜਾ ਪਾਕਿਸਤਾਨ ਨੂੰ ਜਾ ਰਿਹਾ। ਤਾਂ ਉਸ ਦੇ ਨਾਲ ਜੋ ਸਰਕਾਰ ਵੱਲੋਂ ਜੋ ਵਪਾਰ ਹੈ ਉਹ ਵੀ ਬਿਲਕੁਲ ਹੀ ਜਿਹੜਾ ਠੱਪ ਕਰ ਦਿੱਤਾ ਗਿਆ, ਬੰਦ ਕਰ ਦਿੱਤਾ ਗਿਆ। ਤਾਂ ਇਹ ਤੁਸੀਂ ਵੇਖ ਸਕਦੇ ਹੋ ਜਿੱਥੇ ਕਿ ਭਾਰਤ ਦਾ ਤਿਰੰਗਾ ਉਹ ਵੀ ਲਹਿਰਾ ਰਿਹਾ, ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਜੋ ਲੋਕ ਨੇ ਉਹਨਾਂ ਲਈ ਆਵਾਜਾਈ ਬਿਲਕੁਲ ਬੰਦ ਕਰ ਦਿੱਤੀ ਗਈ ਹੈ। ਜਿੱਥੇ ਵਪਾਰ ਵੀ ਬੰਦ ਹੈ, ਸਿੰਧੂ ਸਮਝੌਤਾ ਜਿਹੜਾ ਜਲ ਸਮਝੌਤਾ ਉਹ ਵੀ ਬੰਦ ਹੈ। ਤਾਂ ਬਿਲਕੁਲ ਹੀ ਜੇ ਕਹਿ ਲਈਏ ਤਕਰਾਰ ਜਿਹੜਾ ਕਾਫੀ ਜ਼ਿਆਦਾ ਵੱਧ ਚੁੱਕਾ ਹੈ ਪਾਕਿਸਤਾਨ ਦੇ ਨਾਲ। ਤਾਂ ਹਾਲਾਂਕਿ ਪਾਕਿਸਤਾਨ ਵੱਲੋਂ ਵੀ ਕਈ ਵੱਖ-ਵੱਖ ਤਰ੍ਹਾਂ ਦੇ ਬਿਆਨ ਸਾਹਮਣੇ ਆਉਂਦੇ ਨੇ, ਜਿਸ ਤੋਂ ਬਾਅਦ ਕਿ ਭਾਰਤ ਸਰਕਾਰ ਵੱਲੋਂ ਵੱਡੇ ਐਕਸ਼ਨ ਲਿੱਤੇ ਜਾਂਦੇ ਨੇ, ਕਿਉਂਕਿ ਇੱਕ ਬੜੀ ਹੀ ਮੰਦਭਾਗੀ ਘਟਨਾ ਕਹਿ ਸਕਦੇ ਹਾਂ ਪਹਿਲਗਾਮ ਆਤੰਕੀ ਹਮਲਾ ਜਿਹੜਾ ਹੋਇਆ, ਬਹੁਤ ਹੀ ਮੰਦਭਾਗੀ ਹਮਲਾ ਸੀਗਾ, ਜਿਸ ਦੇ ਵਿੱਚ ਕਿ ਜੋ ਸਿਵਿਲੀਅਨਸ ਹੈਗੇ ਨੇ ਭਾਰਤ ਦੇ, ਉਹਨਾਂ ਦੇ ਉੱਤੇ ਜਿਹੜਾ ਆਤੰਕਵਾਦੀਆਂ ਵੱਲੋਂ ਜਿਹੜਾ ਹਮਲਾ ਕਰ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਪੂਰੇ ਭਾਰਤ ਦੇ ਵਿੱਚੋਂ ਆਵਾਜ਼ ਉੱਠਦੀ ਆ ਕਿ ਇਹਨਾਂ ਦੇ ਉੱਤੇ ਜਿਹੜਾ ਕੋਈ ਵੱਡਾ ਐਕਸ਼ਨ ਹੋਣਾ ਚਾਹੀਦਾ, ਪਾਕਿਸਤਾਨ ਦੇ ਉੱਤੇ ਜਿਹੜਾ ਇੱਕ ਵੱਡਾ ਐਕਸ਼ਨ ਹੋਣਾ ਚਾਹੀਦਾ। ਉਸ ਦੇ ਨਾਲ ਨਾਲ ਜਿਹੜੇ ਆਤੰਕੀ ਹੈਗੇ ਨੇ ਜਿਨ੍ਹਾਂ ਵੱਲੋਂ ਜੋ ਮਾਹੌਲ ਖਰਾਬ ਕਰਨ ਦੀ ਜਿਹੜੀ ਸਾਜ਼ਿਸ਼ ਕੀਤੀ ਜਾਂਦੀ ਹੈ, ਹਰ ਵਾਰ ਹਰ ਵਾਰ ਦੀ ਤਰ੍ਹਾਂ ਦੇਖਿਆ ਜਾਂਦਾ ਕਿ ਭਾਰਤ ਦੇ ਉੱਤੇ, ਚਾਹੇ ਉਹ ਪੁਲਵਾਮਾ ਅਟੈਕ ਦੀ ਗੱਲ ਕਰ ਲਈਏ ਜਾਂ ਹੋਰ ਵੀ ਜਿਹੜੇ ਮਾਹੌਲ ਖਰਾਬ ਕੀਤੇ ਗਏ ਸੀਗੇ ਇਹਨਾਂ ਵੱਲੋਂ, ਤਾਂ ਉਹ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖਦੇ ਹੋਏ ਇਸ ਵਾਰੀ ਜਿਹੜਾ ਭਾਰਤ ਸਰਕਾਰ ਵੱਲੋਂ ਵੱਡਾ ਐਕਸ਼ਨ ਜਿਹੜਾ ਕੀਤਾ ਜਾਂਦਾ। ਤਾਂ ਬਿਲਕੁਲ ਹੀ ਅੱਜ ਅਸੀਂ ਮੌਜੂਦ ਹਾਂ ਅਟਾਰੀ ਵਾਹਗਾ ਸਰਹੱਦ ਤੇ। ਤੁਸੀਂ ਵੇਖ ਸਕਦੇ ਹੋ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਹਲਚਲ ਇਸ ਵਕਤ ਨਹੀਂ ਦੇਖਣ ਨੂੰ ਮਿਲ ਰਹੀ, ਕਿਉਂਕਿ ਆਮ ਤੌਰ ਤੇ ਦੇਖਣ ਨੂੰ ਮਿਲਦਾ ਕਿ ਇਸ ਜਗ੍ਹਾ ਦੇ ਉੱਤੇ ਕਾਫੀ ਜ਼ਿਆਦਾ ਜੋ ਰਸ਼ ਪਿਆ ਹੁੰਦਾ, ਕਾਫੀ ਲੋਕ ਜਿਹੜੇ ਪਾਕਿਸਤਾਨ ਜਾਣ ਨੂੰ ਜੇ ਕਹਿ ਲਈਏ ਕਿ ਇਸ ਅਟਾਰੀ ਵਾਹਗਾ ਸਰਹੱਦ ਰਾਹੀਂ ਪਾਕਿਸਤਾਨ ਜਾਂਦੇ ਨੇ, ਪਾਕਿਸਤਾਨ ਤੋਂ ਭਾਰਤ ਪਰਤਦੇ ਨੇ ਲੋਕ। ਤਾਂ ਇਸ ਵਾਰ ਅੱਜ ਦੇ ਦਿਨ ਕਿਸੇ ਨੂੰ ਵੀ ਆਉਣ ਜਾਣ ਦੀ ਪਰਮਿਸ਼ਨ ਜਿਹੜੀ ਨਹੀਂ ਦਿੱਤੀ ਗਈ। ਤਾਂ ਬਿਲਕੁਲ ਹੀ ਪੂਰੇ ਤਰ੍ਹਾਂ ਦੇ ਨਾਲ ਜਿਹੜਾ ਜੋ ਬਾਰਡਰ ਬੰਦ ਹੈਗਾ, ਜਿੱਥੇ ਵਪਾਰ ਰੋਕ ਦਿੱਤਾ ਗਿਆ। ਵੱਡੀ ਅਪਡੇਟ ਇਹ ਹੈਗੀ ਕਿ ਜਿਹੜਾ ਵਪਾਰ ਹੈ ਉਹ ਬਿਲਕੁਲ ਬੰਦ ਕਰ ਦਿੱਤਾ ਗਿਆ। ਤਾਂ ਦੇਖਣ ਵਾਲੀ ਗੱਲ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਅ, ਸਰਕਾਰ ਕੀ ਵੱਡਾ ਐਕਸ਼ਨ ਲੈਂਦੀ ਹੈ, ਕੀ ਅਟਾਰੀ ਵਾਹਗਾ ਸਰਹੱਦ ਖੁੱਲੇਗੀ, ਕੀ ਮਾਹੌਲ ਠੀਕ ਹੋਏਗਾ। ਹਾਲਾਂਕਿ ਜਿਹੜੇ ਨਾਲ ਲੱਗਦੇ ਪਿੰਡ ਹੈਗੇ ਨੇ, ਸਰਹੱਦ ਦੇ ਨਾਲ ਲੱਗਦੇ ਪਿੰਡ ਹੈਗੇ ਨੇ, ਉੱਥੋਂ ਦੇ ਜਿਹੜੇ ਲੋਕ ਰਹਿਣ ਵਾਲੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ। ਉਹਨਾਂ ਦਾ ਵੀ ਇਹੀ ਕਹਿਣਾ ਕਿ ਮਾਹੌਲ ਜਿਹੜਾ ਸੁਖਾਵਾਂ ਰਵੇ, ਦੋਵਾਂ ਸਰਕਾਰਾਂ ਨੂੰ ਚਾਹੀਦਾ ਕਿ ਆਪਸ 'ਚ ਬੈਠ ਕੇ ਜਿਹੜੀ ਆ ਗੱਲਬਾਤ ਸੁਲਝਾਈ ਜਾਵੇ ਤਾਂ ਜੋ ਕਿਸੇ ਵੀ ਤਰ੍ਹਾਂ ਦਾ ਮਾਹੌਲ ਜਿਹੜਾ ਉਹ ਖਰਾਬ ਨਾ ਹੋ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, Jagbani ਟੀਵੀ, ਅਟਾਰੀ।